ਅੱਜ ਅਸੀਂ ਬਣਾਉਣ ਲੱਗੇ ਸੀ ਜੀ ਅੰਬ ਦਾ ਅਚਾਰ। ਸੋਚਿਆ ਚਲੋ ਸਾਰਿਆਂ ਦੇ ਨਾਲ ਸ਼ੇਅਰ ਕਰ ਦਿੰਦੇ ਆ ਰੈਸਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਅਚਾਰ ਅੰਬ ਦਾ। ਚਲੋ ਜੀ ਛੇਤੀ ਛੇਤੀ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅੰਬੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਚੰਗੀ ਤਰ੍ਹਾਂ ਸੁਕਾਉਣਾ ਅੰਬੀਆਂ ਨੂੰ, ਪਾਣੀ ਨਹੀਂ ਰਹਿਣਾ ਚਾਹੀਦਾ। ਜਿਹੜੇ ਕਹਿੰਦੇ ਕਿ ਤੁਹਾਡਾ ਅਚਾਰ ਖਰਾਬ ਹੋ ਜਾਂਦਾ ਹੈ, ਉਹ ਜ਼ਿਆਦਾਤਰ ਇਹੀ ਵਜ੍ਹਾ ਹੁੰਦੀ ਹੈ ਕਿ ਅੰਬੀਆਂ ਨੂੰ ਚੰਗੀ ਤਰ੍ਹਾਂ ਸੁਕਾਉਂਦੇ ਨਹੀਂ। ਅੰਬੀਆਂ ਸੁੱਕੀਆਂ ਹੋਣੀਆਂ ਚਾਹੀਦੀਆਂ ਚੰਗੀ ਤਰ੍ਹਾਂ। ਅਤੇ ਫਿਰ ਆਪਾਂ ਉਹਨਾਂ ਨੂੰ ਟੁਕੜੇ ਕਰਕੇ ਕੱਟ ਕੇ ਆਪਾਂ ਗੁਠਲੀ ਵਾਲਾ ਬਣਾਉਣਾ, ਤੁਸੀਂ ਗੁਠਲੀ ਵਾਲਾ ਬਣਾ ਸਕਦੇ ਹੋ, ਅਸੀਂ ਇਸ ਤਰ੍ਹਾਂ ਦਾ ਹੀ ਬਣਾਉਂਦੇ ਹਾਂ ਬਿਨਾਂ ਗੁਠਲੀ ਤੋਂ। ਅਤੇ ਆਪਾਂ ਅੰਬੀਆਂ ਕੱਟ ਲਿੱਤੀਆਂ ਸੀਗੀਆਂ ਇੱਥੇ, ਕੱਟ ਕੇ ਉਹਨਾਂ ਨੂੰ ਬਾਅਦ 'ਚ ਥੋੜ੍ਹਾ ਜਿਹਾ ਤੇਲ ਪਾ ਕੇ ਸਾਰੀਆਂ ਅੰਬੀਆਂ ਨੂੰ ਵਿੱਚ ਮਿਲਾ ਲੈਣਾ। ਸਾਰੇ ਟੁਕੜਿਆਂ ਨੂੰ ਤੇਲ ਲੱਗਣਾ ਚਾਹੀਦਾ ਜੀ ਇੱਥੇ। ਅਤੇ ਉਸ ਤੋਂ ਬਾਅਦ ਆਪਾਂ ਪਾਇਆ ਜੀਰਾ, ਇੱਕ ਵੱਡਾ ਚਮਚ ਮੈਂ ਜੀਰੇ ਦਾ ਪਾ ਲਿੱਤਾ ਸੀਗਾ। ਫਿਰ ਉਸ ਤੋਂ ਬਾਅਦ ਪਾਇਆ ਇੱਕ ਵੱਡਾ ਚਮਚ ਕਲੌਂਜੀ ਦਾ। ਇਹ ਮੇਰੇ ਕੋਲ ਤਿੰਨ ਕੁ ਕਿਲੋ ਅੰਬੀਆਂ ਸੀਗੀਆਂ, ਢਾਈ ਤਿੰਨ ਕਿਲੋ, ਉਸ ਦੇ ਹਿਸਾਬ ਨਾਲ ਮੈਂ ਮਸਾਲੇ ਪਾ ਰਹੀ ਹਾਂ। ਅਤੇ ਇੱਥੇ ਡੇਢ ਚਮਚ ਵੱਡਾ ਮੈਂ ਪਾਇਆ ਮੇਥਿਆਂ ਦਾ, ਵੱਡਾ ਚਮਚ ਡੇਢ ਸੀਗਾ ਪਾਇਆ। ਅਤੇ ਬਸ ਉਹੀ ਬੇਸਿਕ ਮਸਾਲੇ ਜਿਹੜੇ ਆਪਾਂ ਪਾਉਂਦੇ ਹਾਂ ਅਚਾਰ ਵਿੱਚ, ਉਹੀ ਪਾਉਣੇ ਆ, ਹੋਰ ਕੁਛ ਨਹੀਂ ਫਾਲਤੂ। ਅਤੇ ਫਿਰ ਇੱਥੇ ਮੇਰੇ ਕੋਲ ਡੇਢ ਚਮਚ ਹੀ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਜੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ, ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲ ਜਾਵੇ ਸਭ ਤੋਂ ਪਹਿਲਾਂ। ਅਤੇ ਲੂਣ ਅਤੇ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਜੀ, ਜਿਸ ਤਰ੍ਹਾਂ ਦਾ ਤੁਸੀਂ ਤੁਹਾਨੂੰ ਟੇਸਟ ਪਸੰਦ ਹੈ ਉਸ ਦੇ ਹਿਸਾਬ ਨਾਲ ਤੁਸੀਂ ਲੂਣ ਮਿਰਚ ਪਾ ਸਕਦੇ ਹੋ। ਅਤੇ ਬਾਕੀ ਹਲਦੀ ਤਾਂ ਚਲੋ ਪਾਉਣੀ ਓ ਹੁੰਦੀ ਹੈ। ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਸਾਰੇ ਮਸਾਲੇ ਆਪਾਂ ਨੇ ਪਾ ਲਿੱਤੇ ਸੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਸਾਰੇ ਮਸਾਲੇ ਨੂੰ, ਜਿਹੜਾ ਲੂਣ ਮਿਰਚ ਹਲਦੀ ਅਤੇ ਬਾਕੀ ਕਲੌਂਜੀ ਮੇਥੇ ਵਗੈਰਾ ਜਿਹੜੇ ਆਪਾਂ ਪਾਏ ਆ, ਉਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ ਨੇ। ਹੱਥ ਦੇ ਨਾਲ ਚੰਗੀ ਤਰ੍ਹਾਂ ਮਿਲਾਉਣੇ ਆ ਸਾਰੇ ਜਿਹੜੇ ਐਨ ਸਾਰੇ ਜਿਹੜੇ ਟੁਕੜੇ ਆ ਅੰਬੀਆਂ ਦੇ, ਸਾਰੇ ਇਕੱਲੇ ਇਕੱਲੇ ਟੁਕੜੇ ਨੂੰ ਮਸਾਲਾ ਜਿਹੜਾ ਉਹ ਲੱਗਿਆ ਹੋਣਾ ਚਾਹੀਦਾ। ਅਤੇ ਆਪਾਂ ਤੇਲ ਹਜੇ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਜਿੰਨਾ ਕੁ ਤੇਲ ਪਹਿਲਾਂ ਆਪਾਂ ਪਾਇਆ ਸੀਗਾ ਬਸ ਠੀਕ ਹੈ। ਉਹ ਦੋ ਕੜਛੀਆਂ ਜਿਹੜੀਆਂ ਮੈਂ ਪਾਈਆਂ ਸੀਗੀਆਂ ਸਿਰਫ ਮਿਕਸ ਕਰਨ ਦੇ ਲਈ, ਜਿਹੜਾ ਮਸਾਲਾ ਹੈ ਇਹ ਚੰਗੀ ਤਰ੍ਹਾਂ ਜਿਹੜਾ ਅੰਬੀਆਂ ਦੇ ਟੁਕੜਿਆਂ ਨੂੰ ਚੰਗੀ ਤਰ੍ਹਾਂ ਲੱਗ ਜਾਵੇ, ਉਹਦੇ ਕਰਕੇ ਆਪਾਂ ਤੇਲ ਪਹਿਲਾਂ ਮਤਲਬ ਲਾਉਂਦੇ ਹਾਂ ਸਾਰੇ ਟੁਕੜਿਆਂ ਨੂੰ। ਉਸ ਤੋਂ ਬਾਅਦ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਫਿਰ ਇਹਦੇ ਨਾਲ ਲੱਗ ਜਾਂਦੇ ਨੇ ਸਾਰੇ, ਮਤਲਬ ਅੰਬੀਆਂ ਦੇ ਟੁਕੜਿਆਂ ਦੇ ਨਾਲ ਚੰਗੀ ਤਰ੍ਹਾਂ ਨਾਲ ਮਿਲਾਉਣਾ ਤੁਸੀਂ। ਚਾਰ ਪੰਜ ਮਿੰਟ ਲਾ ਕੇ ਨਾ ਚੰਗੀ ਤਰ੍ਹਾਂ ਐਨ ਬਿਲਕੁਲ ਜਿਹੜੇ ਮਿਲ ਮਿਲ ਜਾਣ ਆਪਸ ਵਿੱਚ ਚੰਗੀ ਤਰ੍ਹਾਂ ਮਸਾਲੇ। ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਇਸ ਤਰ੍ਹਾਂ ਤੁਸੀਂ ਅਚਾਰ ਬਣਾਓਗੇ ਤਾਂ ਤੁਹਾਡਾ ਇਹ ਅਚਾਰ ਖਰਾਬ ਨਹੀਂ ਹੋਊਗਾ। ਅਸੀਂ ਬਣਾਉਂਦੇ ਹਾਂ, ਹਰੇਕ ਸਾਲ ਬਣਾਉਂਦੇ ਹਾਂ ਅਤੇ ਸਾਡਾ ਜਿੰਨੀ ਮਰਜ਼ੀ ਦੇਰ ਅਚਾਰ ਪਿਆ ਰਹੇ ਕਦੇ ਨਹੀਂ ਖਰਾਬ ਹੁੰਦਾ, ਕੋਈ ਟੇਸਟ ਤੱਕ ਨਹੀਂ ਇਹਦਾ ਚੇਂਜ ਹੁੰਦਾ। ਕਈ ਕਹਿ ਦਿੰਦੇ ਨੇ ਸਾਡਾ ਅਚਾਰ ਚਿੱਟਾ ਚਿੱਟਾ ਹੋ ਜਾਂਦਾ ਥੋੜ੍ਹੇ ਟਾਈਮ ਬਾਅਦ, ਉੱਲੀ ਕਹਿ ਦਿੰਦੇ ਜਿਹਨੂੰ ਲੱਗ ਜਾਂਦੀ ਹੈ, ਤਾਂ ਬਿਲਕੁਲ ਵੀ ਕੁਛ ਨਹੀਂ ਹੋਊਗਾ।
ਆਪਾਂ ਨੇ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਸ ਤਰ੍ਹਾਂ ਉਸ ਤਰ੍ਹਾਂ ਤੁਸੀਂ ਸਾਰਾ ਮਤਲਬ ਤਰੀਕਾ ਜਿਹੜਾ ਉਹ ਫੋਲੋ ਕਰਨਾ ਹੈ। ਅੰਬੀਆਂ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਕੱਟਣ ਤੋਂ ਬਾਅਦ ਅੰਬੀਆਂ ਨੂੰ ਧੋ ਕੇ ਸੁਕਾ ਕੇ ਕੱਟਣ ਤੋਂ ਬਾਅਦ ਇੱਕ ਧੁੱਪ ਵੀ ਲਵਾ ਸਕਦੇ ਜੇ ਲਵਾਉਣੀ ਹੈ ਤਾਂ, ਪਰ ਅਸੀਂ ਤਾਂ ਇੱਦਾਂ ਹੀ ਪਾ ਲੈਂਦੇ ਨੇ। ਜਿਹੜੇ ਕਹਿੰਦੇ ਨੇ ਸਾਡਾ ਅਚਾਰ ਨਹੀਂ ਰਹਿੰਦਾ, ਠੀਕ ਨਹੀਂ ਰਹਿੰਦਾ, ਉਹ ਇੱਕ ਧੁੱਪ ਲਵਾ ਕੇ ਦੇਖਣ। ਪਹਿਲਾਂ ਇੱਕ ਧੁੱਪ ਲਵਾ ਲਵੇ, ਜਿਹਦੇ ਨਾਲ ਕਿ ਥੋੜ੍ਹੇ ਜਿਹੇ ਮਤਲਬ ਜੇ ਮਾੜਾ ਮੋਟਾ ਪਾਣੀ ਹੋਵੇ ਵੀ ਉਹ ਵੀ ਸੁੱਕ ਜਾਂਦਾ। ਪਰ ਅਸੀਂ ਪਹਿਲਾਂ ਚੰਗੀ ਤਰ੍ਹਾਂ ਸੁਕਾ ਕੇ ਇਹਨਾਂ ਨੂੰ ਕਿਸੇ ਕੱਪੜੇ ਨਾਲ ਸਾਫ਼ ਨਾਲ ਪੋਂਛ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਸੁਕਾ ਲੈਂਦੇ ਇਹਨਾਂ ਨੂੰ, ਉਹ ਤੋਂ ਬਾਅਦ ਹੀ ਕੱਟਣਾ ਸ਼ੁਰੂ ਕਰਦੇ ਹਾਂ। ਅਤੇ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਤਿੰਨ ਤਿੰਨ ਸਾਲ ਵੀ ਅਚਾਰ ਸਾਡਾ ਪਿਆ ਰਹਿੰਦਾ। ਅਤੇ ਚਲੋ ਜੀ, ਇੱਥੇ ਜਿਹੜਾ ਆਪਣੇ ਸਾਰੇ ਮਸਾਲੇ ਮਿਕਸ ਕਰ ਦਿੱਤੇ ਸੀਗੇ ਆਪਾਂ। ਹੁਣ ਆਪਾਂ ਇਹਨੂੰ ਕਿਸੇ ਉਹਦੇ ਵਿੱਚ ਡੱਬੇ 'ਚ ਪਾ ਦਾਂਗੇ। ਅਤੇ ਕੱਚ ਸਟੀਲ ਦਾ ਵਗੈਰਾ ਦਾ ਕਿਸੇ ਚੀਜ਼ ਦਾ ਇਸ ਤਰ੍ਹਾਂ ਦਾ ਡੱਬਾ ਨਹੀਂ ਲੈਣਾ ਤੁਸੀਂ, ਕੱਚ ਦਾ ਜਾਂ ਫਿਰ ਪਲਾਸਟਿਕ ਦਾ ਇੱਦਾਂ ਦਾ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਾਰਾ ਅਚਾਰ ਅਤੇ ਪਾ ਕੇ ਆਪਾਂ ਇਹਨੂੰ ਹੁਣ ਰੱਖਣਾ ਹੈ ਚਾਰ ਦਿਨ ਧੁੱਪ 'ਚ ਰੱਖਣਾ ਇਹਨੂੰ ਆਪਾਂ ਨੇ, ਬੰਦ ਕਰਕੇ ਡੱਬਾ। ਰੋਜ਼ ਧੁੱਪ 'ਚ ਰੱਖ ਦਿਆ ਕਰੋ ਅਤੇ ਸ਼ਾਮ ਨੂੰ ਚੱਕ ਲਿਆ ਕਰੋ, ਧੁੱਪ 'ਚ ਰੱਖ ਦਿਆ ਕਰੋ। ਅਤੇ ਚਾਰ ਦਿਨ ਬਾਅਦ ਆਪਾਂ ਨੇ ਇਹਦੇ ਵਿੱਚ ਪਾਉਣਾ ਹੈ ਤੇਲ। ਉਹ ਮੈਂ ਤੁਹਾਨੂੰ ਦੱਸੂੰਗੀ ਕਿ ਚਾਰ ਦਿਨ ਬਾਅਦ ਮੈਂ ਜਿੱਦਾਂ ਜਿੱਦਾਂ ਇਹਦੇ ਵਿੱਚ ਮੈਂ ਸਾਰਾ ਤੁਹਾਨੂੰ ਦੱਸੂੰਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਸਾਰਾ ਇਹ ਫੋਲੋ ਕਰਦੀ ਹਾਂ ਇਹਨੂੰ, ਮਤਲਬ ਤਰੀਕੇ ਨੂੰ ਬਣਾਉਣ ਦੇ ਲਈ, ਅਚਾਰ ਨੂੰ ਬਣਾਉਣ ਦੇ ਲਈ ਮੈਂ ਸਾਰਾ ਇਕੱਲਾ ਇਕੱਲਾ ਇੱਕ ਇੱਕ ਸਟੈਪ ਤੁਹਾਨੂੰ ਦੱਸੂੰਗੀ ਵੀਡੀਓ ਦੇ ਵਿੱਚ। ਅਤੇ ਚਲੋ ਜੀ, ਅਚਾਰ ਆਪਾਂ ਇੱਥੇ ਡੱਬੇ ਵਿੱਚ ਪਾ ਦਿੱਤਾ, ਢੱਕਣ ਲਾ ਕੇ ਕਰ ਦੇਵਾਂਗੇ ਬੰਦ। ਹੁਣ ਇਹਨੂੰ ਰੋਜ਼ ਆਪਾਂ ਨੇ ਧੁੱਪ 'ਚ ਰੱਖਣਾ। ਬਹੁਤ ਸੋਹਣਾ ਲੱਗ ਰਿਹਾ, ਕਲਰ ਬਹੁਤ ਸੋਹਣਾ ਲੱਗ ਰਿਹਾ ਅਚਾਰ ਦਾ। ਅਤੇ ਬਾਕੀ ਆਪਾਂ ਹੁਣ ਚਲੋ ਧੁੱਪ ਵਿੱਚ ਰੱਖ ਦਿੰਦੇ ਹਾਂ ਇਹਨੂੰ। ਧੁੱਪ ਵਿੱਚ ਰੱਖ ਕੇ ਇਹ ਚਾਰ ਦਿਨ ਬਾਅਦ ਮੈਂ ਤੁਹਾਨੂੰ ਜਿਹੜਾ ਦਿਖਾ ਰਹੀ ਹਾਂ, ਇਹ ਚਾਰ ਦਿਨ ਬਾਅਦ ਦੀ ਵੀਡੀਓ ਹੈ। ਦੇਖੋ ਤੁਸੀਂ, ਅਚਾਰ ਉਸ ਤਰ੍ਹਾਂ ਹੀ ਪਿਆ ਬਿਲਕੁਲ ਵੀ। ਜੇ ਖਰਾਬ ਹੋਣਾ ਹੁੰਦਾ, ਚਿੱਟਾ ਚਿੱਟਾ ਜਿਹੜਾ ਕਹਿੰਦੇ ਉੱਲੀ ਲੱਗ ਜਾਂਦੀ ਹੈ, ਉਹ ਚਾਰ ਕੁ ਦਿਨ ਵਿੱਚ ਹੀ ਲੱਗ ਜਾਂਦੀ ਜੇ ਲੱਗਣੀ ਹੋਵੇ ਤਾਂ। ਅਤੇ ਇੱਥੇ ਆਪਾਂ ਤੇਲ ਹੁਣ ਪਾਉਣਾ ਇਹਦੇ ਵਿੱਚ ਚਾਰ ਦਿਨ ਬਾਅਦ। ਚਾਰ ਦਿਨ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਕੜਛੀ ਦੇ ਨਾਲ ਸਾਰੇ ਜਿਹੜੇ ਮਤਲਬ।